ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜਿਹੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਇੱਥੇ ਮਾਰਨਿੰਗ ਤੋਂ ਵਲੌਗ ਸਟਾਰਟ ਕਰ ਰਹੇ ਹਾਂ ਤੇ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਰੈਡੀ ਕਰ ਰਹੀ ਸੀ। ਮੈਂ ਨਹਾਈ ਤਾਂ ਨਹੀਂ ਸੀ, ਬਟ ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਰੈਡੀ ਕਰ ਰਹੀ ਸੀ ਤਾਂ ਕਿ ਮੈਂ ਆਪਣੇ ਆਪ ਨੂੰ ਵਧੀਆ ਲੱਗਾ, ਤਾਂ ਕਿ ਮੈਂ ਵਧੀਆ ਤਰੀਕੇ ਨਾਲ ਜਿਹੜਾ ਕੰਮ ਕਰ ਸਕਾਂ। ਤੇ ਲੋ ਜੀ, ਹੁਣ ਮੈਂ ਬਿਲਕੁਲ ਤਿਆਰ ਆ ਆਪਣੇ ਕੰਮ ਕਰਨ ਵਾਸਤੇ। ਤੇ ਮੈਂ ਆ ਗਈ ਸੀ ਮਾਰਨਿੰਗ ਟਾਈਮ ਕਿਚਨ ਦੇ ਵਿੱਚ ਤੇ ਇੱਥੇ ਸਭ ਤੋਂ ਪਹਿਲਾਂ ਜਿਹੜੀ ਮੈਂ ਦਹੀਂ ਜੰਮਣ ਵਾਸਤੇ ਰੱਖੀ ਹੋਈ ਸੀ ਤੇ ਉਹਨੂੰ ਮੈਂ ਦੇਖ ਰਹੀ ਸੀ ਵੀ ਜੰਮ ਗਈ ਕਿ ਨਹੀਂ, ਕਿਉਂਕਿ ਨਾ ਸਰਦੀਆਂ ਵਿੱਚ ਦਹੀਂ ਜੰਮਦੀ ਨਹੀਂ ਸੀ। ਮੈਂ ਕਿੰਨੀ ਵਾਰ ਟਰਾਈ ਕਰਿਆ ਸੀ, ਬਟ ਦਹੀਂ ਨਾ ਜੰਮਦੀ ਨਹੀਂ ਸੀ। ਫਿਰ ਮੈਂ ਦਹੀਂ ਲਾਉਣੀ ਜਿਹੜੀ ਛੱਡ ਦਿੱਤੀ ਤੇ ਹੁਣ ਥੋੜ੍ਹੇ ਕੁ ਦਿਨਾਂ ਤੋਂ ਮੈਂ ਦਹੀਂ ਲਾਉਣੀ ਸਟਾਰਟ ਕੀਤੀ ਆ ਤੇ ਹੁਣ ਨਾ ਦਹੀਂ ਬਿਲਕੁਲ ਗਾੜ੍ਹੀ ਗਾੜ੍ਹੀ ਹਲਵਾਈਆਂ ਵਰਗੀ ਜਿਹੜੀ ਜੰਮਦੀ ਆ। ਤੇ ਉਹਨੂੰ ਮੈਂ ਦੇਖਿਆ ਸੀ ਤੇ ਵਧੀਆ ਜੰਮੀ ਸੀ ਤੇ ਉਹਨੂੰ ਮੈਂ ਫਿਰ ਫਰਿੱਜ ਵਿੱਚ ਠੰਡੀ ਹੋਣ ਵਾਸਤੇ ਰੱਖ ਦਿੱਤਾ। ਉਸ ਤੋਂ ਬਾਅਦ ਜੀ ਮੈਂ ਪਾ ਰਹੀ ਸੀ ਢੋਲੀ ਦੇ ਵਿੱਚ ਆਟਾ, ਕਿਉਂਕਿ ਨਾ ਆਟਾ ਖਤਮ ਹੋ ਗਿਆ ਸੀਗਾ ਤੇ ਰਾਤ ਹੀ ਲੈ ਕੇ ਆਏ ਸੀਗੇ। ਤੇ ਮੈਂ ਕਿਹਾ ਚਲੋ ਮੈਂ ਨਾ ਸਵੇਰੇ ਪਾ ਲੂੰਗੀ ਜਦੋਂ ਸਾਫ਼ ਸਫਾਈ ਕਰੂੰਗੀ ਨਾ, ਕਿਉਂਕਿ ਨਾ ਇੱਥੇ ਮਾਰਨਿੰਗ ਟਾਈਮ ਇੱਕ ਵਾਰੀ ਮੈਂ ਹਲਕੀ ਫੁਲਕੀ ਜਿਹੀ ਝਾੜੂ ਲਗਾ ਲੈਂਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ ਜਦੋਂ ਆਪਾਂ ਸਾਰੇ ਚਲੇ ਜਾਂਦੇ ਆ ਨਾ, ਉਸ ਤੋਂ ਬਾਅਦ ਮੈਂ ਜਿਹੜਾ ਡੀਪ ਕਲੀਨਿੰਗ ਕਰਦੀ ਹੁੰਦੀ ਹਾਂ। ਤੇ ਇੱਥੇ ਮੈਂ ਸੋਚਿਆ ਨਾ ਆਟਾ ਜਿਹੜਾ ਢੋਲੀ 'ਚ ਪਾ ਦਿੰਦੀ ਹਾਂ, ਉਸ ਤੋਂ ਬਾਅਦ ਜਿਹੜਾ ਮੈਂ ਬਾਕੀ ਦਾ ਕੰਮ ਜਿਹੜਾ ਸਟਾਰਟ ਕਰੂੰਗੀ। ਲੋ ਜੀ, ਉਸ ਤੋਂ ਬਾਅਦ ਆ ਗਈ ਸੀ ਮੈਂ ਅੰਦਰ ਤੇ ਜਦੋਂ ਮੈਂ ਅੰਦਰ ਆਈ ਨਾ ਤੇ ਉਦੋਂ ਨਿਮਰਤ ਉੱਠੀ ਹੋਈ ਸੀਗੀ ਤੇ ਨਿਮਰਤ ਨੂੰ ਐਂ ਲੱਗਾ ਕਿ ਮੈਂ ਸਕੂਲ ਜਾਣਾ ਆ, ਬਟ ਨਹੀਂ ਨਾ, ਨਿਮਰਤ ਦੀਆਂ ਤਿੰਨ ਚਾਰ ਛੁੱਟੀਆਂ ਹੋਈਆਂ ਹੋਈਆਂ ਸਕੂਲ ਵੱਲੋਂ ਹੀ, ਕਿਉਂਕਿ ਨਾ ਨਿਮਰਤ ਤਾਂ ਨਿਊ ਸੈਕਸ਼ਨ ਵਿੱਚ ਲੱਗੀ ਹੈ, ਇਸ ਕਰਕੇ ਜਿਹੜੇ ਬਾਕੀ ਕਲਾਸਿਸ ਦੇ ਬੱਚੇ ਨੇ ਨਾ ਉਹਨਾਂ ਦੇ ਰਿਜ਼ਲਟ ਵਗੈਰਾ ਆਉਣੇ ਆ, ਇਸ ਕਰਕੇ ਨਾ ਉਹਨਾਂ ਨੇ ਸਾਰੇ ਹੀ ਸਕੂਲ ਦੀ ਛੁੱਟੀਆਂ ਕੀਤੀਆਂ ਹੋਈਆਂ ਨੇ 3-4 ਦਿਨਾਂ ਵਾਸਤੇ। ਤੇ ਇਸ ਕਰਕੇ ਨਿਮਰਤ ਦੀਆਂ ਹੁਣ ਤਿੰਨ ਚਾਰ ਛੁੱਟੀਆਂ ਨੇ ਤੇ ਉਹ ਕਾਫੀ ਜ਼ਿਆਦਾ ਖੁਸ਼ ਆ, ਕਿਉਂਕਿ ਸਕੂਲ ਜਾਣ ਲੱਗਿਆ ਤਾਂ ਉਹਨੂੰ ਡਰ ਲੱਗਦਾ ਕਿ ਮੈਂ ਸਕੂਲ ਨਹੀਂ ਜਾਣਾ। ਤੇ ਮੈਂ ਤੇ ਮੇਰੇ ਹਸਬੈਂਡ ਇਹੀ ਗੱਲਾਂ ਕਰ ਰਹੇ ਸੀ ਵੀ ਨਿਮਰਤ ਦੀ ਹੁਣ ਮੌਜ ਲੱਗ ਗਈ ਵੀ ਉਹਨੂੰ ਹੁਣ ਸਕੂਲ ਨਹੀਂ ਜਾਣਾ ਪੈਂਦਾ, ਕਿਉਂਕਿ ਨਾ ਸਵੇਰੇ ਉੱਠਦੇ ਹੀ ਬਹੁਤ ਜ਼ਿਆਦਾ ਰੋਂਦੀ ਹੁੰਦੀ ਸੀ, ਬਟ ਹੁਣ ਉਹਨੂੰ ਪਤਾ ਲੱਗ ਗਿਆ ਨਾ ਵੀ ਛੁੱਟੀ ਹੈਗੀ ਆ ਤੇ ਹੁਣ ਖੁਸ਼ ਦਿਲ ਨਾਲ ਉੱਠਦੀ ਆ। ਤੇ ਆਪਣੇ ਆਪ ਨੂੰ ਵੀ ਨਾ ਵਧੀਆ ਲੱਗਦਾ, ਕਿਉਂਕਿ ਰੋਂਦਾ ਬੱਚਾ ਜਦੋਂ ਉੱਠਦਾ ਨਾ, ਖੁਦ ਨੂੰ ਵੀ ਐਂ ਹੁੰਦਾ ਵੀ ਯਾਰ ਕੀ ਆ, ਸਵੇਰ ਦੀ ਸ਼ੁਰੂਆਤ ਹੀ ਕਿਵੇਂ ਹੋ ਰਹੀ ਹੈ, ਹੈ ਨਾ। ਤੇ ਲਓ ਜੀ, ਇੱਥੇ ਮੈਂ ਰੋਟੀ ਵਗੈਰਾ ਬਣਾ ਲਈ ਸੀ, ਕਿਉਂਕਿ ਮੈਂ ਸਿੰਪਲ ਬ੍ਰੇਕਫਾਸਟ ਹੀ ਰੈਡੀ ਕਰਦੀ ਹੁੰਦੀ ਹਾਂ ਤੇ ਸਿੰਪਲ ਪਰਾਂਠਾ ਤੇ ਸਬਜ਼ੀ ਨਾਲ ਜਾਂ ਦਹੀਂ ਨਾਲ ਜਿਹੜਾ ਖਾ ਲੈਂਦੇ ਹੁੰਦੇ ਆ। ਤੇ ਇੱਥੇ ਜੀ ਉਸ ਤੋਂ ਬਾਅਦ ਆਪਣੇ ਕਾਫੀ ਸਾਰੇ ਭਾਂਡੇ ਹੋ ਗਏ ਸੀਗੇ, ਉਹ ਮੈਂ ਹੁਣ ਭਾਂਡੇ ਧੋਊਂਗੀ, ਕਿਉਂਕਿ ਭਾਂਡੇ ਧੋ ਕੇ ਹੀ ਨਾ ਫਿਰ ਜਿਹੜੀ ਰਸੋਈ ਦੀ ਕਲੀਨਿੰਗ ਹੁੰਦੀ ਹੁੰਦੀ ਆ। ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਆਪਣੇ ਕੰਮ ਨਾ ਹੁਣ ਮੈਂ ਜਲਦੀ ਹੀ ਨਿਬੇੜ ਲਵਾਂ, ਕਿਉਂਕਿ ਆਪਣਾ ਜਿਹੜਾ ਬਾਕੀ ਦੀਆਂ ਹੋਬੀਆਂ ਨੇ ਨਾ ਉਹਨੂੰ ਵੀ ਮੈਂ ਟਾਈਮ ਦੇ ਸਕਾਂ। ਜਿੱਦਾਂ ਕਿ ਕੋਈ ਚੀਜ਼ ਪੇਂਟ ਕਰਨਾ ਜਾਂ ਸਿਲਾਈ ਵਗੈਰਾ ਕਰਨਾ, ਹੈ ਨਾ, ਉਹ ਵੀ ਮੇਰਾ ਸ਼ੌਂਕ ਰੱਖਦੀ ਹਾਂ। ਅਤੇ ਮੈਂ ਸੋਚਦੀ ਹੁੰਦੀ ਹਾਂ ਕਿ ਜੇ ਟਾਈਮ ਟੇਬਲ ਬਣਾਵਾਂਗੇ ਨਾ ਤਾਂ ਹੀ ਆਪਾਂ ਕੁਛ ਕਰ ਸਕਦੇ ਹਾਂ, ਬਟ ਜੇ ਆਪਣਾ ਟਾਈਮ ਸਿਸਟਮ ਨਹੀਂ ਸਹੀ ਹੈਗਾ, ਫਿਰ ਆਪਾਂ ਕੀ ਕਰ ਲਾਂਗੇ, ਹੈ ਨਾ। ਅਤੇ ਲਓ ਜੀ, ਇੱਥੇ ਮੈਂ ਦੁੱਧ ਨੂੰ ਗਰਮ ਕਰ ਰਹੀ ਸੀ, ਦੁੱਧ ਵੀ ਉਬਲਣਾ ਰੱਖ ਦੂੰਗੀ ਅਤੇ ਨਾਲ ਦੀ ਨਾਲ ਮੈਂ ਆਪਣੇ ਭਾਂਡੇ ਵੀ ਜਿਹੜੇ ਸਾਫ਼ ਕਰ ਲੂੰਗੀ। ਅਤੇ ਦੁੱਧ ਦਾ ਕੰਮ ਨਾ ਬੜਾ ਹੀ ਜ਼ਿਆਦਾ ਔਖਾ ਲੱਗਦਾ, ਕਿਉਂਕਿ ਨਾ ਇਹਦਾ ਤਾਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਜਿਹੜੇ ਉਬਲ ਜੇ। ਇਸ ਕਰਕੇ ਨਾ ਕੋਲ ਖੜ੍ਹ ਕੇ ਹੀ ਜਿਹੜਾ ਮੈਂ ਦੁੱਧ ਨੂੰ ਉਬਾਲਦੀ ਹੁੰਦੀ ਹਾਂ, ਕਿਉਂਕਿ ਨਜ਼ਰ ਹਟੀ ਦੁਰਘਟਨਾ ਘਟੀ ਵਾਲੀ ਗੱਲ ਹੋ ਜਾਂਦੀ ਹੈ। ਕਿਉਂਕਿ ਪਹਿਲਾਂ ਮੇਰੇ ਨਾਲ ਨਾ ਇੱਕ ਵਾਰੀ ਚਾਂਸ ਹੋ ਗਿਆ ਸੀ, ਉਸ ਤੋਂ ਬਾਅਦ ਮੈਂ ਸੋਚਿਆ ਵੀ ਨਹੀਂ, ਮੈਂ ਕੋਲ ਖੜ੍ਹ ਕੇ ਚਾਹੇ ਕਿੰਨਾ ਮਰਜ਼ੀ ਜ਼ਰੂਰੀ ਕੰਮ ਆ, ਬਟ ਪਹਿਲਾਂ ਮੈਂ ਕੋਲ ਖੜ੍ਹ ਕੇ ਜਿਹੜਾ ਦੁੱਧ ਨੂੰ ਉਬਾਲੂੰਗੀ, ਉਸ ਤੋਂ ਬਾਅਦ ਜਿਹੜੇ ਬਾਕੀ ਦੇ ਕੰਮ ਆ ਜਿਹੜੇ ਸਟਾਰਟ ਕਰੂੰਗੀ। ਅਤੇ ਇੱਥੇ ਆ ਗਈ ਸੀ ਮੈਂ ਰੂਮ ਦੇ ਵਿੱਚ ਅਤੇ ਅੱਜ ਬੈੱਡ ਸ਼ੀਟ ਨੂੰ ਆਪਾਂ ਇੱਦਾਂ ਹੀ ਝਾੜ ਕੇ ਵਿਛਾ ਦਾਂਗੇ, ਕਿਉਂਕਿ ਕੱਲ੍ਹ ਹੀ ਜਿਹੜੀ ਮੈਂ ਇਹਨੂੰ ਚੇਂਜ ਕਰਿਆ ਆ ਅਤੇ ਇੱਥੇ ਮੈਂ ਝਾੜ ਕੇ ਵਿਛਾ ਦੂੰਗੀ। ਅਤੇ ਅੱਜ ਕੱਲ੍ਹ ਨਾ ਪਤਾ ਨਹੀਂ ਕੀ ਹੋ ਰਿਹਾ, ਕਰੰਟ ਲੱਗਦਾ ਕੱਪੜਿਆਂ 'ਚੋਂ। ਕਿਸੇ ਵੀ ਚੀਜ਼ ਨੂੰ ਜੇ ਹੱਥ ਲਾਈਏ ਨਾ ਤਾਂ ਐਂ ਲੱਗਦਾ, ਕਿਸੇ ਬੰਦੇ ਨੂੰ ਵੀ ਹੱਥ ਲਾ ਦਈਏ ਨਾ ਤਾਂ ਵਿੱਚੋਂ ਕਰੰਟ ਆਉਂਦਾ ਗਾ। ਪਤਾ ਨਹੀਂ ਕੀ ਸਿਸਟਮ ਹੋਇਆ ਪਿਆ ਇਹ। ਅਤੇ ਮੈਨੂੰ ਤਾਂ ਦੋ ਤਿੰਨ ਵਾਰੀ ਲੱਗਿਆ, ਮੈਂ ਡਰ ਗਈ, ਮੈਂ ਕਿਹਾ ਬੈੱਡ 'ਚੋਂ ਕਿਵੇਂ ਕਰੰਟ ਆ ਗਿਆ, ਅਤੇ ਖੁਦ ਨੂੰ ਡਰ ਲੱਗਦਾ ਨਾ। ਬਟ ਕੁਛ ਨਾ ਸਕਿੰਨ ਹੀ ਇਹੋ ਜਿਹੀ ਹੋ ਜਾਂਦੀ ਹੁੰਦੀ ਹੈ ਇਹਨਾਂ ਦਿਨਾਂ ਵਿੱਚ ਵੀ ਕਿਸੇ ਵੀ ਚੀਜ਼ ਨੂੰ ਜਦੋਂ ਆਪਾਂ ਹੱਥ ਲਾਉਂਦੇ ਹਾਂ ਨਾ ਤਾਂ ਕਰੰਟ ਆਉਂਦਾ ਆ। ਅਤੇ ਉਹ ਨਾ ਆਪਣੇ ਘਰ ਦੇ ਕੰਮ ਪਤਾ ਜ਼ਿਆਦਾ ਕਿਉਂ ਵੱਧਦੇ ਆ? ਕਿਉਂਕਿ ਜਦੋਂ ਆਪਾਂ ਆਪਣੇ ਸਮਾਨ ਨੂੰ ਆਪਣੀ ਥਾਂ 'ਤੇ ਨਹੀਂ ਰੱਖਦੇ। ਦੇਖੋ, ਇੱਕ ਬੰਦਾ ਜਿਹੜਾ ਹੁੰਦਾ ਘਰ ਨੂੰ ਸੰਭਾਲਦਾ ਹੁੰਦਾ, ਪਰ ਬਾਕੀ ਦੇ ਜਿਹੜੇ ਮੈਂਬਰ ਹੁੰਦੇ ਆ ਨਾ, ਸਮਾਨ ਕੱਢਿਆ ਅਤੇ ਉੱਥੇ ਹੀ ਰੱਖਤਾ। ਜੇ ਆਪਣੀ ਆਪਣੀ ਜਗ੍ਹਾ 'ਤੇ ਜਿਹੜੀ ਚੀਜ਼ ਦੀ ਥਾਂ ਬਣੀ ਆ ਉਸ ਜਗ੍ਹਾ 'ਤੇ ਜੇ ਰੱਖ ਦਈਏ ਨਾ, ਤਾਂ ਆਪਣਾ ਜਿਹੜਾ ਸਫਾਈ ਦਾ ਕੰਮ ਆ ਉਹ ਵੀ ਜਿਹੜਾ ਬਚ ਜਾਂਦਾ ਆ। ਬਟ ਘਰ ਦੇ ਬਾਕੀ ਮੈਂਬਰ ਐਵੇਂ ਨਹੀਂ ਕਰਦੇ ਨਾ, ਉਹ ਸਾਰੇ ਜ਼ਿੰਮੇਵਾਰੀ ਆਪਣੇ ਉੱਤੇ ਆ ਜਾਂਦੀ ਹੈ। ਅਤੇ ਆਹ ਦੇਖੋ ਨਿਮਰਤ ਨੇ ਕੀ ਹਾਲ ਕਰਿਆ। ਮੈਂ ਹੁਣੇ ਸਫਾਈ ਕਰਕੇ ਹਟੀ ਸੀ ਅਤੇ ਉਹਨੇ ਫੇਰ ਜਿਹੜਾ ਸਾਰਾ ਖਲਾਰਾ ਪਾ ਦਿੱਤਾ। ਅਤੇ ਬੱਚੇ ਦੀ ਜਿੰਨੇ ਦਿਨ ਘਰੇ ਰਹਿਣਗੇ ਨਾ, ਉਹ ਇੱਦਾਂ ਹੀ ਕਰਨਗੇ। ਅਤੇ ਇੱਕ ਮਾਂ ਹੁੰਦੀ ਹੈ ਜਿਹੜਾ ਸਾਰਾ ਦਿਨ ਘਰ ਸਾਂਭਦੀ ਹੈ ਅਤੇ ਬੱਚੇ ਹੁੰਦੇ ਆ ਸਾਰਾ ਦਿਨ ਖਲਾਰਾ ਪਾਉਂਦੇ ਆ। ਬਟ ਇਹ ਉਮਰ ਹੁੰਦੀ ਹੈ ਨਾ ਬੱਚਿਆਂ ਦੀ ਖੇਡਣ ਦੀ, ਅਤੇ ਆਪਾਂ ਟੋਕਾ ਟਕਾਈ ਵੀ ਨਹੀਂ ਕਰ ਸਕਦੇ। ਜੇ ਕਰਾਂਗੇ ਵੀ ਤਾਂ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੂੰ ਸਮਝ ਨਹੀਂ ਆਉਣੀ ਹੈਗੀ, ਕਿਉਂਕਿ ਜਿਹੜਾ ਕੰਮ ਉਹਨਾਂ ਨੇ ਕਰਨਾ ਉਹ ਤਾਂ ਕਰਨਾ ਹੀ ਆ।
ਔਰ ਨਾ ਅੱਜ ਮੈਂ ਪੋਚਾ ਜਿਹੜਾ ਨਾ ਸਟੈਂਡਿੰਗ ਹੀ ਲਗਾਉਂਗੀ। ਵੈਸੇ ਨਾ ਘਰ ਇੰਨਾ ਗੰਦਾ ਹੁੰਦਾ ਨਹੀਂ ਹੈਗਾ। ਬਾਕੀ ਜਿਹੜੇ ਸਮਾਨ ਜਿਹੜੇ ਚੱਕਦੇ ਆ, ਇੱਧਰ ਉੱਧਰ ਕਰਦੇ ਆ ਨਾ, ਸਮਾਨ ਨੂੰ ਸਮੇਟਣ ਲੱਗਿਆ ਟਾਈਮ ਲੱਗ ਜਾਂਦਾ, ਬਟ ਜਦੋਂ ਥੱਲੋਂ ਸਫਾਈ ਕਰਨੀ ਹੁੰਦੀ ਹੈ ਨਾ, ਉਹਦੇ 'ਚ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਨਾ ਆਪਾਂ ਸੁਬਾਹ ਸ਼ਾਮ ਜਦੋਂ ਝਾੜੂ ਲਗਾ ਕੇ ਸਾਫ਼ ਕਰਦੇ ਹਾਂ, ਫਿਰ ਘਰ ਇੰਨਾ ਗੰਦਾ ਹੁੰਦਾ ਨਹੀਂ ਹੈਗਾ। ਬਾਕੀ ਜਦੋਂ ਕੋਈ ਸਮਾਨ ਘਰ ਦਾ ਬਾਕੀ ਮੈਂਬਰ ਕੱਢਦਾ, ਉਹਨੂੰ ਉਸੇ ਜਗ੍ਹਾ 'ਤੇ ਨਹੀਂ ਰੱਖਦਾ ਨਾ, ਉਹਨੂੰ ਸਮੇਟਣ ਵਿੱਚ, ਉਹਦੀ ਜਗ੍ਹਾ 'ਤੇ ਰੱਖਣ ਵਿੱਚ ਜਿਹੜਾ ਟਾਈਮ ਲੱਗ ਜਾਂਦਾ ਹੁੰਦਾ, ਸਮਾਨ ਨੂੰ ਸੈੱਟ ਕਰਕੇ ਰੱਖਣ 'ਚ ਜਿਹੜਾ ਟਾਈਮ ਲੱਗ ਜਾਂਦਾ ਹੁੰਦਾ ਆ। ਔਰ ਨਾ ਘਰ ਦੇ ਬਾਕੀ ਮੈਂਬਰ, ਬੱਚਿਆਂ ਨੂੰ ਛੱਡ ਕੇ ਘਰ ਦੇ ਜਿਹੜੇ ਬਾਕੀ ਮੈਂਬਰ ਹੁੰਦੇ ਆ, ਅਗਰ ਉਹ ਵੀ ਸਾਰੇ ਐਵੇਂ ਸਾਥ ਦੇਣ ਨਾ, ਜਿਹੜੀ ਚੀਜ਼ ਐਟਲੀਸਟ ਜਿਹੜੇ ਸਮਾਨ ਕੰਮ 'ਤੇ ਨਹੀਂ, ਚਲੋ ਜਿਹੜਾ ਸਮਾਨ ਜਿੱਥੋਂ ਚੱਕਿਆ ਹੁੰਦਾ ਉਹਦੀ ਥਾਂ 'ਤੇ ਰੱਖ ਦੇਣ ਨਾ, ਫਿਰ ਵੀ ਜਿਹੜਾ ਇੱਕ ਹਾਊਸ ਵਾਈਫ ਦਾ ਟਾਈਮ ਹੁੰਦਾ ਆ, ਉਹ ਬਚ ਜਾਂਦਾ ਆ। ਅਤੇ ਉਹਨਾਂ ਜਿਹੜਾ ਟਾਈਮ ਬਚਿਆ ਹੁੰਦਾ, ਉਹਨੇ ਵਿੱਚ ਉਹ ਬਾਕੀ ਹੋਰ ਜਿਹੜੇ ਬਾਕੀ ਹੋਰ ਦੇ ਕੰਮ ਹੁੰਦੇ ਆ, ਉਹ ਕਰ ਸਕਦੀ ਆ। ਜੇ ਇੰਨਾ ਕੁ ਆਪਾਂ ਸਹਿਯੋਗ ਕਰ ਸਕਦੇ ਹਾਂ ਨਾ ਘਰ ਦੇ ਬਾਕੀ ਮੈਂਬਰ, ਤਾਂ ਓਨਾ ਤੇ ਆਪਾਂ ਨੂੰ ਜਿਹੜਾ ਕਰਨਾ ਚਾਹੀਦਾ ਆ। ਜਿੱਦਾਂ ਕਿ ਅਲਮਾਰੀ 'ਚੋਂ ਕੱਪੜੇ ਕੱਢਣੇ ਆ ਅਤੇ ਕੱਪੜੇ ਇੱਕ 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 ਕਰਕੇ ਜਿਹੜੇ ਕੱਢ ਲੈਣ, ਫਿਰ ਜਿਹੜੇ ਬਾਕੀ ਦੇ ਕੱਪੜੇ ਖਿੱਲਰਦੇ ਆ ਨਾ, ਉਹਨਾਂ ਨੂੰ ਉਸੇ ਤਰੀਕੇ ਨਾਲ ਜਿਹੜਾ ਸੈੱਟ ਕਰਕੇ ਰੱਖ ਦੇਣ ਅਤੇ ਫਿਰ ਜਿਹੜਾ ਅਲਮਾਰੀ 'ਚ ਗਾਹ ਨਹੀਂ ਪੈਂਦਾ ਹੈਗਾ। ਇੰਨੇ 'ਚ ਵੀ ਜਿਹੜੀ ਇੱਕ ਔਰਤ ਆ, ਉਹਦਾ ਵੀ ਟਾਈਮ ਜਿਹੜਾ ਬਚ ਜਾਂਦਾ ਉਹਨੂੰ ਸੈੱਟ ਕਰਨ 'ਚ। ਅਤੇ ਲਓ ਜੀ, ਇੱਥੇ ਨਾ ਭਾਂਡਿਆਂ ਨੂੰ ਜਿਹੜਾ ਮੈਂ ਟੋਕਰੇ ਵਿੱਚ ਸੈੱਟ ਕਰ ਦਿੱਤਾ ਸੀ ਅਤੇ ਇੱਥੇ ਟੋਕਰੀ ਰਹਿ ਗਈ ਸੀ। ਮੈਂ ਸੋਚਿਆ ਨਾ ਇਹਨੂੰ ਵੀ ਸਾਫ਼ ਕਰ ਦਿੰਦੇ ਹਾਂ, ਕਿਉਂਕਿ ਨਾ ਇਹਦੇ 'ਚ ਭਾਂਡੇ ਭਰੇ ਹੀ ਰਹਿੰਦੇ। ਜਦੋਂ ਵੀ ਆਪਾਂ ਰਸੋਈ 'ਚ ਕੋਈ ਵੀ ਭਾਂਡਾ, ਇੱਕ ਭਾਂਡਾ, ਦੋ ਭਾਂਡੇ ਹੈ ਨਾ, ਧੋ ਕੇ ਜਦੋਂ ਰੱਖਦੇ ਹਾਂ, ਇਹਦੇ 'ਚ ਹੀ ਰੱਖਦੇ ਹਾਂ ਅਤੇ ਇਹਨੂੰ ਫਿਰ ਧੋਣ ਦਾ ਟਾਈਮ ਨਹੀਂ ਮਿਲਦਾ ਹੈਗਾ। ਅਤੇ ਹੁਣ ਇਹ ਖਾਲੀ ਕਰੀ ਸੀ ਨਾ, ਮੈਂ ਕਿਹਾ ਲੱਗੇ ਹੱਥ ਇਹਨੂੰ ਵੀ ਜਿਹੜਾ ਧੋ ਲੈਂਦੀ ਹਾਂ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਜੀ ਸਿੰਕ ਦੀ ਸਫਾਈ ਕਰਨ ਵਾਸਤੇ। ਔਰ ਨਾ ਕੱਲ੍ਹ ਮੇਰਾ ਵਲੋਗ ਨਹੀਂ ਆਇਆ ਹੈਗਾ, ਬਸ ਮੈਨੂੰ ਨਾ ਇਸੇ ਚੀਜ਼ ਦੀ ਟੈਨਸ਼ਨ ਰਹੀ ਵੀ ਮੇਰਾ ਵਲੋਗ ਕਿਉਂ ਨਹੀਂ ਮੈਂ ਕਰ ਪਾਈ, ਹੈ ਨਾ। ਜਦੋਂ ਆਪਾਂ ਕੋਈ ਰੈਗੂਲਰੀ ਕੰਮ ਕਰਦੇ ਹਾਂ ਅਤੇ ਇੱਕ ਦਿਨ ਉਹ ਮਿਸ ਹੋ ਜੇ ਨਾ, ਫਿਰ ਆਪਾਂ ਨੂੰ ਅਜੀਬ ਜਿਹਾ ਲੱਗਣ ਲੱਗ ਜਾਂਦਾ ਕਿ ਆਪਾਂ ਅੱਜ ਉਹ ਕੰਮ ਕਰਿਆ ਨਹੀਂ ਹੈਗਾ। ਇਸ ਕਰਕੇ ਨਾ ਅੱਜ ਮੈਂ ਜਿਹੜੇ ਆਪਣੇ ਉਸ ਟਾਈਮ ਦੇ ਕੰਮ ਸੀ ਨਾ, ਪਹਿਲਾਂ ਹੀ ਨਿਬੇੜ ਲਏ ਸੀ ਅਤੇ ਮੈਂ ਕਿਹਾ ਵੀ ਮੈਂ ਬੈਠ ਕੇ ਨਾ ਜਿਹੜਾ ਐਡੀਟਿੰਗ ਕਰੂੰਗੀ, ਕਿਉਂਕਿ ਨਾ ਮੈਂ ਸ਼ਾਮ ਨੂੰ ਐਡੀਟਿੰਗ ਕਰਕੇ ਸ਼ਾਮ ਨੂੰ ਹੀ ਜਿਹੜਾ ਵੀਡੀਓ ਪੋਸਟ ਕਰਦੀ ਹੁੰਦੀ ਹਾਂ। ਇਸ ਕਰਕੇ ਨਾ ਮੇਰੇ 'ਤੇ ਜ਼ਿਆਦਾ ਪ੍ਰੈਸ਼ਰ ਹੋ ਜਾਂਦਾ ਆ, ਕਿਉਂਕਿ ਉਸ ਟਾਈਮ ਕੰਮ ਦਾ ਟਾਈਮ ਵੀ ਹੋ ਜਾਂਦਾ ਆ ਔਰ ਵੀਡੀਓ ਪਾਉਣ ਦਾ ਵੀ ਟਾਈਮ ਹੋ ਜਾਂਦਾ ਆ, ਕਿਉਂਕਿ ਨਾ ਦੁਪਹਿਰ ਦੇ ਟਾਈਮ ਵੀ ਮੈਨੂੰ ਇੰਨਾ ਟਾਈਮ ਮਿਲਦਾ ਨਹੀਂ ਹੈਗਾ, ਕਿਉਂਕਿ ਘਰ ਦੇ ਬਾਕੀ ਮੈਂਬਰ ਵੀ ਘਰ ਹੀ ਹੁੰਦੇ ਆ ਅਤੇ ਬੱਚੇ ਵਗੈਰਾ ਜਿਹੜਾ ਸ਼ੋਰ ਵਗੈਰਾ ਪਾਉਂਦੇ ਰਹਿੰਦੇ ਆ ਨਾ, ਉਸ ਟਾਈਮ ਮੈਨੂੰ ਐਡੀਟਿੰਗ ਕਰਨ ਦਾ ਜਿਹੜਾ ਟਾਈਮ ਮਿਲਦਾ ਨਹੀਂ ਹੈਗਾ। ਅਤੇ ਲਓ ਜੀ, ਇੱਥੇ ਮੇਰਾ ਸਾਫ਼ ਸਫਾਈ ਦਾ ਸਾਰਾ ਕੰਮ ਹੋ ਗਿਆ ਸੀ ਅਤੇ ਅੱਜ ਨਾ ਮੈਂ ਆਪਣੇ ਰੂਮ ਦੀ ਥੋੜ੍ਹੀ ਜਿਹੀ ਲੁੱਕ ਚੇਂਜ ਕੀਤੀ ਹੈ ਅਤੇ ਬੈੱਡ ਦੀਆਂ ਦੋ ਸਾਈਡਾਂ ਨੇ ਨਾ ਜਿਹੜੀਆਂ, ਉਹ ਮੈਂ ਇਕੱਠੀਆਂ ਰੱਖੀਆਂ ਹੋਈਆਂ। ਉਹਦੇ ਕਰਕੇ ਨਾ ਮੇਰਾ ਰੂਮ ਦੀ ਜਿਹੜੀ ਲੁੱਕ ਆ ਨਾ, ਉਹ ਚੇਂਜ ਜਿਹੀ ਹੋ ਗਈ ਅਤੇ ਆਪਣੇ ਆਪ ਨੂੰ ਵੀ ਨਾ ਜਿਹੜਾ ਵਧੀਆ ਲੱਗ ਰਿਹਾ ਸੀ, ਕਿਉਂਕਿ ਜਦੋਂ ਆਪਾਂ ਥੋੜ੍ਹੀ ਜਿਹੀ ਲੁੱਕ ਚੇਂਜ ਕਰ ਦਿੰਦੇ ਹਾਂ ਨਾ, ਆਪਣੇ ਆਪ ਨੂੰ ਵੀ ਵਧੀਆ ਲੱਗਦਾ, ਬੋਰ ਜਿਹੇ ਨਹੀਂ ਹੁੰਦੇ ਹੈਗੇ ਆਪਾਂ ਇੱਕੋ ਤਰੀਕੇ ਨਾਲ ਜਿਹੜਾ ਦੇਖ ਕੇ।
ਤੇ ਲਓ ਜੀ, ਇੱਥੇ ਨਾ ਮੈਂ ਨਹਾ ਕੇ ਆ ਗਈ ਸੀ, ਤਕਰੀਬਨ ਆਪਣਾ ਸਾਰਾ ਕੰਮ ਨਿਬੜ ਹੀ ਚੁੱਕਿਆ ਸੀਗਾ ਤੇ ਹੁਣ ਨਾ ਮੈਂ ਥੋੜ੍ਹਾ ਜਿਹਾ ਰੈਡੀ ਹੋ ਰਹੀ ਸੀਗੀ ਤੇ ਨਿਮਰਤ ਵੀ ਨਾ ਸੋ ਗਈ ਸੀ ਤੇ ਮੈਂ ਸੋਚਿਆ ਨਾ ਚਲੋ ਉਹ ਸੋ ਗਈ ਆ ਤੇ ਥੋੜ੍ਹੀ ਦੇਰ ਵਾਸਤੇ ਮੈਂ ਵੀ ਆਰਾਮ ਕਰ ਲੂੰਗੀ। ਬਟ ਮੈਂ ਨਾ ਅਚਾਨਕ ਜਦੋਂ ਦੇਖਿਆ ਨਾ ਤੇ ਨਿਮਰਤ ਉੱਠੀ ਹੋਈ ਸੀ ਤੇ ਮੇਰੇ ਵੱਲ ਟੁਕਰ ਟੁਕਰ ਦੇਖ ਰਹੀ ਸੀ। ਮੈਂ ਵੀ ਨਾ ਵੇਖ ਕੇ ਡਰ ਗਈ ਵੀ ਇਹਨੂੰ ਇੱਕੋ ਦਮ ਕੀ ਹੋ ਗਿਆ ਤੇ ਮੈਨੂੰ ਲੱਗਦਾ ਨਾ ਇਹ ਨੀਂਦਾਂ ਵਿੱਚ ਉੱਠ ਗਈ ਸੀਗੀ। ਤੇ ਫਿਰ ਨਾ ਮੈਂ ਇਹਦੇ ਕੋਲ ਗਈ, ਫਿਰ ਇਹਨੂੰ ਮੈਂ ਗੋਦੀ ਵਿੱਚ ਚੱਕਿਆ ਤੇ ਇਹ ਨਾ ਕੱਚੀ ਨੀਂਦ ਉੱਠ ਜਾਂਦੀ ਹੁੰਦੀ ਹੈ ਕਈ ਵਾਰ, ਫਿਰ ਇਹਨੂੰ ਐਵੇਂ ਥਾਪੜ ਕੇ ਜੀ ਜਿਹੜਾ ਸਵਾਉਣਾ ਪੈਂਦਾ ਆ। ਤੇ ਹੁਣ ਵੀ ਮੈਂ ਇੱਦਾਂ ਹੀ ਕਰੂੰਗੀ, ਬਸ ਇਹਨੂੰ ਥਾਪੜ ਕੇ ਜਿਹੜਾ ਸਵਾ ਦੂੰਗੀ। ਉਸ ਤੋਂ ਬਾਅਦ ਨਾ ਮੈਂ ਹੁਣ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਹੁਣ ਮੈਂ ਬਣਾਉਣੀ ਹੈ ਰੋਟੀ, ਕਿਉਂਕਿ ਨਾ ਨਿਮਰਤ ਦੇ ਪਾਪਾ ਵੀ ਆਉਣ ਵਾਲੇ ਆ। ਔਰ ਨਾ ਨਿਮਰਤ ਨੂੰ ਸਵਾਉਣ ਤੋਂ ਬਾਅਦ ਨਾ ਮੈਂ ਆਈ ਸੀ ਬਾਹਰ ਤੇ ਬਾਹਰ ਮੈਂ ਦੇਖਿਆ ਨਾ ਜਿਹੜੇ ਪੌਦੇ ਵਗੈਰਾ ਲਗਾ ਰੱਖੇ ਨਾ ਬਿਲਕੁਲ ਸੁੱਕੇ ਪਏ ਸੀ, ਕਿਉਂਕਿ ਨਾ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਜਿੰਨਾ ਮਰਜ਼ੀ ਪਾਣੀ ਆਪਾਂ ਦੇ ਦਈਏ ਫਿਰ ਵੀ ਜਿਹੜੇ ਨਾ ਜਲਦੀ ਸੁੱਕ ਜਾਂਦੇ ਆ। ਤੇ ਇਹਨਾਂ ਨੂੰ ਦੁਪਹਿਰ ਦਾ ਟਾਈਮ ਸੀਗਾ ਇੱਥੇ, ਮੈਂ ਨਾ ਸੋਚਿਆ ਇੱਕ ਵਾਰੀ ਫਿਰ ਇਹਨਾਂ ਨੂੰ ਜਿਹੜਾ ਪਾਣੀ ਦੇ ਦਿੰਦੀ ਹਾਂ, ਕਿਉਂਕਿ ਨਾ ਮੈਂ ਇਹਨਾਂ ਦੀ ਬਹੁਤ ਜ਼ਿਆਦਾ ਕੇਅਰ ਕਰਦੀ ਹਾਂ, ਸੁਬਾਹ ਸ਼ਾਮ ਰੈਗੂਲਰ ਇਹਨਾਂ ਨੂੰ ਪਾਣੀ ਦਿੰਦੀ ਹਾਂ। ਬਾਕੀ ਟਾਈਮ ਟੂ ਟਾਈਮ ਜੋ ਇਹਨਾਂ ਨੂੰ ਕੇਅਰ ਚਾਹੀਦੀ ਹੁੰਦੀ ਆ ਉਹ ਵੀ ਜਿਹੜੀ ਮੈਂ ਇਹਨਾਂ ਨੂੰ ਕਰਦੀ ਹਾਂ। ਤੇ ਇੱਥੇ ਜੀ ਨਿਮਰ ਦੇ ਪਾਪਾ ਆ ਚੁੱਕੇ ਸੀ ਤੇ ਉਹ ਲੈ ਕੇ ਆਏ ਅੱਜ ਖੀਰੇ ਤੇ ਗੋਭੀ ਦੀ ਸਬਜ਼ੀ। ਤੇ ਮੈਨੂੰ ਕਹਿ ਰਹੇ ਸੀ ਵੀ ਗੋਭੀ ਦੀ ਸਬਜ਼ੀ ਬਣਾਇਓ। ਵੈਸੇ ਨਾ ਪੇਠਾ ਪਿਆ ਸੀਗਾ ਤੇ ਮੈਂ ਇਹਨਾਂ ਨੂੰ ਪੁੱਛਿਆ ਸੀ ਵੀ ਅੱਜ ਆਪਾਂ ਪੇਠਾ ਬਣਾ ਲੈਂਦੇ ਹਾਂ। ਕਹਿੰਦੇ ਨਹੀਂ ਵੀ ਮੈਂ ਗੋਭੀ ਖਾਣੀ ਆ, ਇਸ ਕਰਕੇ ਜਿਹੜੀ ਸਬਜ਼ੀ ਤਾਜ਼ੀ ਲੈ ਕੇ ਆਉਂਦੇ ਹੁੰਦੇ ਆ ਨਾ ਤੁਸੀਂ ਉਹੀ ਬਣਾਇਆ ਕਰੋ। ਮੈਂ ਕਿਹਾ ਚਲੋ ਇਹਨਾਂ ਨੂੰ ਨਾ ਵਾਸ਼ ਕਰਕੇ ਜਿਹੜਾ ਰੱਖ ਦਿੰਦੀ ਹਾਂ, ਉਸ ਤੋਂ ਬਾਅਦ ਜਿਹੜਾ ਸ਼ਾਮ ਨੂੰ ਇਹਨੂੰ ਕੱਟੂੰਗੀ। ਤੇ ਕਿਉਂਕਿ ਜਦੋਂ ਵੀ ਕੋਈ ਸਬਜ਼ੀ ਲੈ ਕੇ ਆਉਂਦੇ ਹੁੰਦੇ ਆ ਨਾ, ਮੈਂ ਇੱਕ ਵਾਰੀ ਇਹਨਾਂ ਨੂੰ ਵਾਸ਼ ਕਰ ਲੈਂਦੀ ਹੁੰਦੀ ਹਾਂ ਔਰ ਵਾਸ਼ ਕਰਨ ਤੋਂ ਬਾਅਦ ਹੀ ਜਿਹੜਾ ਮੈਂ ਇਹਨਾਂ ਨੂੰ ਫਰਿੱਜ 'ਚ ਰੱਖਦੀ ਹੁੰਦੀ ਹਾਂ। ਜਿੱਦਾਂ ਕਿ ਹੁਣ ਦੁਪਹਿਰ ਦਾ ਟਾਈਮ ਹੋਇਆ ਪਿਆ ਨਾ ਤੇ ਉਹਨਾਂ ਨੂੰ ਵੀ ਰੋਟੀ ਵਗੈਰਾ ਦੇਣੀ ਸੀ ਤੇ ਤਾਂ ਕਰਕੇ ਉਹਨਾਂ ਨੂੰ ਵੀ ਜਿਹੜਾ ਮੈਂ ਖੀਰਾ ਕੱਟ ਕੇ ਦਿੱਤਾ, ਕਿਉਂਕਿ ਨਾ ਦੁਪਹਿਰ ਦੇ ਟਾਈਮ ਵਧੀਆ ਲੱਗਦਾ ਆ ਤੇ ਰਾਤ ਨੂੰ ਨਾ ਥੋੜ੍ਹਾ ਜਿਹਾ ਭਾਰਾ ਹੋ ਜਾਂਦਾ ਆ ਤੇ ਖਾਧਾ ਨਹੀਂ ਜਾਂਦਾ ਹੈਗਾ। ਜੇ ਖਾ ਵੀ ਲਈਏ ਨਾ ਫਿਰ ਪਚਦਾ ਨਹੀਂ ਹੈਗਾ, ਇਸ ਕਰਕੇ ਰਾਤ ਨੂੰ ਅਸੀਂ ਸਕਿਪ ਕਰਦੇ ਹੁੰਦੇ ਹਾਂ, ਬਟ ਦੁਪਹਿਰ ਦੇ ਟਾਈਮ ਜਿਹੜਾ ਸੈਲਡ ਵਗੈਰਾ ਜ਼ਰੂਰ ਲੈਂਦੇ ਹੁੰਦੇ ਹਾਂ। ਤੇ ਇੱਥੇ ਦਾਲ ਤੇ ਦਹੀਂ ਮੈਂ ਐਡ ਕਰੂੰਗੀ ਦੁਪਹਿਰ ਦੇ ਖਾਣੇ ਦੇ ਵਿੱਚ ਤੇ ਮਿਰਚ ਦਾ ਅਚਾਰ ਤੇ ਸਿੰਪਲ ਜਿਹੜਾ ਫੁਲਕਾ। ਤੇ ਦੁਪਹਿਰ ਨੂੰ ਵੈਸੇ ਸਾਡਾ ਇੰਨਾ ਕੰਮ ਹੁੰਦਾ ਨਹੀਂ ਹੈਗਾ, ਕਿਉਂਕਿ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਅਸੀਂ ਸ਼ਾਮ ਨੂੰ ਹੀ ਸਬਜ਼ੀ ਬਣਾਉਂਦੇ ਹਾਂ ਤੇ ਸਬਜ਼ੀ ਜਿਹੜੀ ਸਾਡੀ ਤਿੰਨ ਟਾਈਮ ਚੱਲ ਜਾਂਦੀ ਹੁੰਦੀ ਆ ਤੇ ਦੁਪਹਿਰ ਨੂੰ ਸਿਰਫ ਅਸੀਂ ਰੋਟੀ ਹੀ ਬਣਾਉਣੀ ਹੁੰਦੀ ਆ, ਹੋਰ ਕੋਈ ਇੰਨਾ ਕੰਮ ਨਹੀਂ ਹੁੰਦਾ ਸਾਡਾ ਲੰਚ ਵਿੱਚ। ਤੇ ਕਈ ਵਾਰ ਸਬਜ਼ੀ ਵਗੈਰਾ ਨਹੀਂ ਹੁੰਦੀ, ਫਿਰ ਸਬਜ਼ੀ ਬਣਾਉਣੀ ਪੈ ਜਾਂਦੀ ਆ, ਅਦਰਵਾਈਜ਼ ਜਿਹੜੀ ਸ਼ਾਮ ਨੂੰ ਹੀ ਅਸੀਂ ਜਿਹੜੀ ਸਬਜ਼ੀ ਬਣਾਉਂਦੇ ਹਾਂ। ਔਰ ਨਾ ਇੱਥੇ ਮੈਂ ਅੱਜ ਕੁਛ ਗਰਮੀਆਂ ਵਾਲੇ ਕੱਪੜੇ ਕੱਢੇ ਸੀ, ਮੇਰੇ ਵੀ ਔਰ ਨਿਮਰਤ ਦੇ ਪਾਪਾ ਦੇ ਵੀ। ਉਹਨਾਂ ਦੀ ਵੀ ਟੀ-ਸ਼ਰਟਾਂ ਵਗੈਰਾ ਜਿਹੜੀਆਂ ਹਜੇ ਕੱਢਣੀਆਂ ਰਹਿੰਦੀਆਂ ਸੀਗੀਆਂ। ਅੱਧੇ ਕੁ ਕੱਪੜੇ ਕੱਢੇ ਸੀ, ਅੱਧੇ ਕੁ ਰਹਿੰਦੇ ਸੀ, ਉਹ ਵੀ ਜਿਹੜੇ ਮੈਂ ਅੱਜ ਕੱਢ ਲਏ ਆ। ਤੇ ਆਪਣੇ ਵੀ ਸੂਟ ਜਿਹੜੇ ਮੈਂ ਅੱਜ ਕੱਢੇ ਆ ਦੋ ਤਿੰਨ, ਜਿਹੜੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਤੇ ਇਹਨਾਂ ਨੂੰ ਮੈਂ ਦੇਖ ਰਹੀ ਸੀ, ਜੇ ਪਾਉਣ ਵਾਲੇ ਹੈਗੇ ਆ ਫਿਰ ਤਾਂ ਮੈਂ ਪਾ ਲੂੰਗੀ, ਜੇ ਨਹੀਂ ਮੈਨੂੰ ਲੱਗ ਰਿਹਾ ਫਿਰ ਮੈਂ ਇਹਨਾਂ ਨੂੰ ਜਿਹੜਾ ਸਾਈਡ ਕਰ ਦੂੰਗੀ। ਤੇ ਮੈਨੂੰ ਲੱਗਾ ਸੀ ਵੀ ਚਲੋ ਇਸ ਸੀਜ਼ਨ ਦਾ ਜਿਹੜੇ ਪੈ ਜਾਣਗੇ, ਤੇ ਫਿਰ ਇਹਨਾਂ ਨੂੰ ਮੈਂ ਜਿਹੜਾ ਫੋਲਡ ਕਰਕੇ ਰੱਖ ਰਹੀ ਸੀ। ਤੇ ਇਹਦੇ ਨਾਲ ਹੀ ਨਾ ਸ਼ਾਮ ਦਾ ਟਾਈਮ ਹੋ ਗਿਆ ਤੇ ਮੈਂ ਆਪਣੇ ਵਲੋਗ ਦਾ ਵੀ ਜਿਹੜਾ ਐਂਡ ਕਰਦੀ ਹਾਂ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗੂਗਾ ਤਾਂ ਪਿਆਰਾ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਹਾਂ ਇੱਕ ਨਵੇਂ ਜਿਹੇ ਵਲੋਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।